ਜੀ ਮਹਾਰਾਜ ਨੇ ਬੀਬੀ ਭਾਨੀ ਨੂੰ ਤਿੰਨ ਭੱਬੇ ਦਾਜ ਦਿੱਤੇ। ਧੰਨ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ। ਉਹਨਾਂ ਪਹਿਲਾ ਭੱਬਾ ਭੁੱਲ, ਕੋਈ ਵੀ ਗੱਲ ਹੋਵੇ ਆਖਣਾ ਭੁੱਲ ਗਈ। ਆ ਪੁਰਾਣੇ ਬੰਦੇ ਬੈਠੇ ਆ, ਜੋ ਪਰੇ ਇਕੱਠੀ ਹੋਣੀ ਨਾ, ਕਿ ਇਹਨੇ ਆਖਣਾ ਜੀ ਮੇਰੇ ਕੋਲ ਗਲਤੀ ਹੋ ਗਈ, ਭੁੱਲ ਹੋ ਗਈ, ਮੈਨੂੰ ਮਾਫੀ ਦੇ ਦਿਓ। ਉਹਨਾਂ ਜਾ ਗਾਂਹ ਨਾ ਕਰੇ। ਭੱਬਾ ਭੁੱਲ। ਦੂਜਾ ਭੱਬਾ ਭਲਾ, ਜੇ ਕੋਈ ਪਰਮੇਸ਼ਰ ਨੇ ਚੰਗਾ ਕੰਮ ਕੀਤਾ ਤੇ ਆਖਣਾ ਮਹਾਰਾਜ ਭਲਾ ਕਰਤਾ। ਤੀਜਾ ਭੱਬਾ ਭਾਣਾ, ਉਹਦੇ ਹੁਕਮ ਵਿੱਚ ਚੱਲਣਾ, ਹੁਕਮ ਰਜਾਈ ਚੱਲਣਾ। ਹੁਣ ਮੁਆਫ ਕਰਨਾ, ਜਦੋਂ ਦੇ ਲਾਵਾਂ ਫੇਰੇ ਹੁੰਦੇ ਨਾ, ਇੱਕ ਪਿੱਛੇ ਬੀਬੀ ਭਾਈ ਹੁੰਦੀ ਸੂਟ ਲੈਣ ਲਈ, ਮੁਆਫ ਕਰਨਾ। ਉਹ ਜਿਹੜੀ ਬੀਬੀ ਹੋਣੀ ਬੈਠੀ ਹੁੰਦੀ, ਉਹ ਸੂਟ ਲਿਆਉਂਦੇ ਆ ਵੀ ਇਹਨੂੰ ਸੂਟ ਦੇਣਾ ਜਿਹੜੀ ਮਗਰ ਬੈਠੀ ਹੈ। ਉਹ ਆਂਦੀ ਹੁੰਦੀ ਪੱਲਾ ਨਾ ਜੜਦੀ, ਤੁਹਾਡਾ ਵਿਆਹ ਟੁੱਟ ਜੂ। ਤੇ ਮੁੜ ਕੇ ਭਾਵੇਂ ਬੰਦਾ ਤੁਰਿਆ ਆਵੇ ਨਾ, ਉਹ ਆਖੇ ਲਿਆ ਭਾਗਾਂ ਵਾਲੀਏ ਪਾਣੀ, ਉਹ ਆਂਦੀ ਅੰਨਾ ਪਰਾਂ ਠੱਪਿਆ, ਤੈਨੂੰ ਨਲਕਾ ਨਹੀਂ ਦੀਦਾ। ਧਿਆਨ ਦੇਣਾ, ਅੱਜ ਕੱਲ ਦੀ ਇਹ ਰਿਵਾਜ ਹੋ, ਜਿਹੜੀਆਂ ਇਸਤਰੀਆਂ ਜਿਨ੍ਹਾਂ ਦੀਆਂ ਮਾਵਾਂ, ਜਿਨ੍ਹਾਂ ਦੇ ਘਰ ਚੰਗੇ ਆ, ਉਹ ਸਭ ਤੋਂ ਪਹਿਲਾਂ ਆਏ ਮਰਦ ਨੂੰ ਪਾਣੀ ਦਾ ਗਲਾਸ ਦਿੰਦੀ। ਲਓ ਜੀ, ਛਕੋ ਛਕਾਓ।